ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਵਾਹੀ ਦੇਣ ਵਾਸਤੇ ਜਾ ਰਿਹਾ ਕਿ ਕਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਮੇਰੇ ਜੀਵਨ 'ਚ ਕੰਮ ਕੀਤਾ। ਮੇਰੀ ਮੈਰਿਜ ਦੋ ਹਜ਼ਾਰ ਨੌਂ ਦੇ ਵਿੱਚ ਦਸੰਬਰ ਦੇ ਵਿੱਚ ਹੋਈ ਔਰ ਅਸੀਂ ਚਾਹੁੰਦੇ ਸੀ ਕਿ ਸਾਡਾ ਮੇਰੀ ਵਾਈਫ ਬੇਬੀ ਕਨਸੀਵ ਕਰੇ, ਔਰ ਕਾਫੀ ਟਾਈਮ ਪੈਂਦਾ ਪੈਂਦਾ ਕਾਫੀ ਟਾਈਮ ਹੋ ਗਿਆ। ਫਿਰ ਅਸੀਂ ਸੋਚਿਆ ਕਿ ਅਸੀਂ ਬੇਬੀ ਪਲਾਨ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਡਾਕਟਰਾਂ ਕੋਲ ਜਾਣਾ ਸਟਾਰਟ ਕੀਤਾ, ਤੋ ਡਾਕਟਰ ਨੇ ਟੈਸਟ ਕੀਤੇ ਔਰ ਉਹਨਾਂ ਨੇ ਆਖਿਆ ਤੁਹਾਡੀ ਵਾਈਫ ਦੇ ਐਗ ਨਹੀਂ ਬਣਦੇ। ਮੇਰੇ ਟੈਸਟ ਕੀਤੇ, ਕਹਿੰਦੇ ਤੁਹਾਨੂੰ ਸ਼ੁਕਰਾਣੂ ਨਹੀਂ ਬਣਦੇ। ਪੰਜ ਛੇ ਮਹੀਨੇ ਦਵਾਈ ਹੋਸਪਿਟਲ ਦੇ ਵਿੱਚੋਂ ਖਾਧੀ, ਸਾਨੂੰ ਕੁਝ ਰਿਜ਼ਲਟ ਦਿਖਾਈ ਨਹੀਂ ਦਿੱਤਾ। ਤੋ ਇਸੇ ਤਰ੍ਹਾਂ ਕਰਦੇ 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 ਪੰਜ ਸੱਤ ਅਸੀਂ ਹੋਸਪਿਟਲ ਬਦਲੇ, ਸਾਨੂੰ ਕੁਝ ਰਿਜ਼ਲਟ ਨਜ਼ਰ ਨਹੀਂ ਆ ਰਿਹਾ ਸੀਗਾ। ਮੇਰੀ ਵਾਈਫ ਬੱਚਾ ਕਨਸੀਵ ਨਹੀਂ ਕਰ ਪਾ ਰਹੇ ਸੀ। ਕਾਫੀ ਜ਼ਿਆਦਾ ਹੋਸਪਿਟਲ ਬਦਲੇ, ਕੋਈ ਕਹਿੰਦਾ ਮੋਟਾਪਾ ਜ਼ਿਆਦਾ ਹੈ ਤੁਹਾਡੀ ਵਾਈਫ ਦਾ, ਕੋਈ ਕਹਿੰਦਾ ਤੁਹਾਡੇ ਐਗ ਨਹੀਂ ਬਣਦੇ ਤੁਹਾਡੀ ਵਾਈਫ ਦੇ, ਤੁਹਾਡੇ ਸ਼ੁਕਰਾਣੂ ਨਹੀਂ ਬਣਦੇ। ਕਹਿੰਦੇ ਤੂੰ ਨਸ਼ਾ ਕਰਦਾ ਆ। ਮੈਂ ਕਿਹਾ ਵੀਰੇ ਮੈਂ ਕਬੱਡੀ ਖੇਡਦਾ ਆ, ਜਿੰਮ ਲਾਉਣਾ ਆ, ਨਸ਼ਾ ਕੋਈ ਇੱਦਾਂ ਦਾ ਕੰਮ ਨਹੀਂ ਆ ਮੇਰੀ ਲਾਈਫ ਦੇ ਵਿੱਚ। ਤੋ ਇੱਦਾਂ ਹੀ ਕਰਦੇ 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 ਪੰਜ ਸੱਤ ਹੋਸਪਿਟਲ ਬਦਲੇ ਔਰ ਕਾਫੀ ਟਾਈਮ ਪੈ ਚੁੱਕਾ ਸੀਗਾ। ਔਰ ਇੱਕ ਟਾਈਮ ਇੱਦਾਂ ਦਾ ਆਇਆ ਕਿ ਡਾਕਟਰ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਸੌਰੀ ਸਾਡੇ ਵੱਲੋਂ। ਇਹ ਸੱਤਵੇਂ ਲਗਭਗ ਸੱਤਵੇਂ ਜਾਂ ਅੱਠਵੇਂ ਡਾਕਟਰ ਕੋਲ ਗਏ ਸੀਗੇ, ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਸੌਰੀ ਸਾਡੇ ਵੱਲੋਂ ਤੁਹਾਡੇ ਬੱਚਾ ਨਹੀਂ ਹੋ ਸਕਦਾ। ਉਹਨੇ ਇੱਦਾਂ ਹੀ ਆਖਿਆ ਔਰ ਅਸੀਂ ਪੂਰੀ ਤਰ੍ਹਾਂ ਟੁੱਟ ਚੁੱਕੇ ਸੀਗੇ ਔਰ ਅਸੀਂ ਡਿਪਰੈਸ਼ਨ ਦੇ ਵਿੱਚ ਸੀਗੇ। ਦਸੰਬਰ ਦੋ ਹਜ਼ਾਰ ਨੌਂ 'ਚ ਮੈਰਿਜ ਹੋਈ ਸੀਗੀ ਔਰ ਅੱਠ ਨੌਂ ਸਾਲ ਲਗਭਗ ਹੋ ਚੁੱਕੇ ਸੀਗੇ ਸਾਡੀ ਮੈਰਿਜ ਨੂੰ। ਸਾਨੂੰ ਆਸ ਨਹੀਂ ਕਿ ਸਾਡੇ ਬੱਚਾ ਹੋ ਜਾਏ ਔਰ ਅਸੀਂ ਬੜੇ ਦੁਖੀ, ਬੜੇ ਪਰੇਸ਼ਾਨ ਔਰ ਅਸੀਂ ਡਿਪਰੈਸ਼ਨ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕੇ ਸੀ, ਮੈਂ ਅਤੇ ਮੇਰੀ ਵਾਈਫ। ਔਰ ਹੌਲੀ ਹੌਲੀ ਫਿਰ ਕਿਸੇ ਨੇ, ਅਸੀਂ ਸਿਆਣਿਆਂ ਦੇ ਚੱਕਰਾਂ 'ਚ ਪੈ ਗਏ, ਬਾਬਿਆਂ ਦੇ ਸਿਆਣਿਆਂ ਦੇ ਚੱਕਰਾਂ 'ਚ ਪੈ ਗਏ। ਔਰ ਇੱਕ ਵਾਰੀ ਦੀ ਗੱਲ ਆ, ਅਸੀਂ ਹਿਮਾਚਲ ਗਏ ਔਰ ਉਸ ਬਾਬੇ ਨੇ ਮੇਰੀ ਵਾਈਫ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਧਾਗੇ ਹੀ ਧਾਗੇ ਬੰਨ੍ਹ ਦਿੱਤੇ। ਕੁਝ ਧਾਗੇ ਤੇ ਵੀ ਉੱਦਾਂ ਦੇ ਦਿੱਤੇ ਉਹਨੇ ਕਰਕੇ, ਕਹਿੰਦਾ ਸੌਣ ਵਾਲਾ ਮੰਜਾ ਉਹਨੂੰ ਧਾਗੇ ਤੇ ਵੀ ਬੰਨ੍ਹਣੇ ਆ ਤੁਸੀਂ ਔਰ ਆਪਣੀ ਵਾਈਫ ਦੀ ਆਰਤੀ ਕਰਨੀ ਆ। ਔਰ ਮੈਂ ਆਪਣੀ ਵਾਈਫ ਦੀ ਘਰੇ ਆ ਕੇ ਆਰਤੀ ਜਦੋਂ ਕਰਦਾ ਸੀ, ਉਹਦੇ ਹੱਥ ਪੈਰ ਮੁੜ ਜਾਂਦੇ ਸੀ।
ਔਰ ਉਸ ਸਿਆਣੇ ਨੇ ਆਖਿਆ ਸੀਗਾ, ਉਹਨਾਂ ਨੇ ਆਖਿਆ ਕਿ ਕੱਚਾ ਨਾਰੀਅਲ ਲੈ ਕੇ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਉਹ ਕੱਚਾ ਨਾਰੀਅਲ ਤੋੜ ਕੇ ਤੁਸੀਂ ਖਾਣਾ ਆ। ਔਰ ਜਦੋਂ ਵੀ ਕੱਚਾ ਨਾਰੀਅਲ ਤੋੜਨਾ, ਜਦੋਂ ਵੀ ਕੱਚਾ ਨਾਰੀਅਲ ਤੋੜਨਾ, ਉਹਦੇ ਵਿੱਚ ਬੀ ਦੀ ਜਗ੍ਹਾ ਸੁੰਡੀਆਂ ਨਿਕਲਦੀਆਂ ਸੀ। ਔਰ ਮੇਰੀ ਜਦੋਂ ਮੈਂ ਆਪਣੀ ਵਾਈਫ ਦੇ ਹੱਥ ਪੈਰ ਆਰਤੀ ਕਰਦਾ ਸੀਗਾ, ਉਹਨਾਂ ਦੇ ਹੱਥ ਪੈਰ ਮੁੜ ਜਾਂਦੇ ਸੀ। ਔਰ ਮੈਂ ਆਪਣੇ ਘਰ ਦੇ ਅੰਦਰ ਹੀ ਬਾਥਰੂਮ ਕਰਦਾ ਸੀ, ਮੈਂ ਆਪਣੇ ਘਰ ਤੋਂ ਬਾਹਰ ਨਹੀਂ ਨਿਕਲਦਾ ਸੀ। ਔਰ ਇੰਨਾ ਜ਼ਿਆਦਾ ਅਸੀਂ ਡਿਪਰੈਸ਼ਨ ਦੇ ਵਿੱਚ ਜਾ ਚੁੱਕੇ ਸੀਗੇ, ਮੈਂ ਤੇ ਮੇਰੀ ਵਾਈਫ। ਰਾਤ ਨੂੰ ਦੁਸ਼ਟ ਆਤਮਾਵਾਂ ਦੇ ਅਟੈਕ ਹੋਣੇ, ਉਹਦੇ ਹੱਥ ਪੈਰ ਮੁੜ ਜਾਣੇ। ਔਰ ਅੰਨ੍ਹੇ ਜਾਤੀਆਂ ਦੀਆਂ ਫੋਟੋਆਂ ਜਿਹੜੀਆਂ ਹੁੰਦੀਆਂ ਵਾ, ਜਿਨ੍ਹਾਂ ਨੂੰ ਲੋਕ ਅੰਨ੍ਹੇ ਜਾਤੀਆਂ ਦੀਆਂ ਫੋਟੋਆਂ ਲੈ ਲੈ ਕੇ ਮੈਂ ਆਪਣੀ ਛਾਤੀ ਦੇ ਉੱਪਰ ਰੱਖ ਰੱਖ ਕੇ ਮੈਂ ਰੋਂਦਾ ਰਿਹਾ ਸਾਰੀ ਸਾਰੀ ਰਾਤ। ਮੈਂ ਕਿਹਾ ਮਾਲਕਾ, ਉਹ ਰੱਬਾ ਮੇਰੀ ਕਿਉਂ ਨਹੀਂ ਸੁਣਦਾ? ਮੈਂ ਇੰਨਾ ਕੁਛ ਕਰਦਾ, ਮੈਂ ਦਾਨ ਪੁੰਨ ਕਰਦਾ, ਮੈਂ ਪੂਜਾ ਪਾਠ ਕਰਦਾ ਹਾਂ, ਇੱਕ ਸੇਵਾ ਕਰਨ ਵਾਲਾ ਇਨਸਾਨ ਆ, ਕਦੇ ਜ਼ਿੰਦਗੀ 'ਚ ਗਲਤ ਕੰਮ ਨਹੀਂ ਕੀਤਾ, ਨਾ ਕਦੇ ਘਰੇ ਕੋਈ ਉਲਾਮਾ ਆਉਣ ਦਿੱਤਾ, ਮੇਰੇ ਨਾਲ ਇੱਦਾਂ ਕਿਉਂ ਆ? ਬੱਚੇ ਵਾਸਤੇ ਮੈਂ ਇੰਨਾ ਕੁ ਜ਼ਿਆਦਾ ਤਰਸਿਆ, ਮੈਂ ਇੰਨਾ ਕੁ ਜ਼ਿਆਦਾ ਤਰਸਿਆ, ਮੈਂ ਕਿਹਾ ਰੱਬਾ ਮੇਰੇ ਬੱਚੇ ਦੀ ਲਾਸ਼ ਹੀ ਹੋ ਜਾਵੇ, ਮੈਂ ਬੱਚੇ ਦਾ ਮੂੰਹ ਤੇ ਵੇਖ ਲਵਾਂ, ਮੈਂ ਇੱਦਾਂ ਦਾ ਸ਼ਬਦ ਬੋਲਣਾ ਨਹੀਂ ਚਾਹੁੰਦਾ। ਇਹ ਪ੍ਰਭੂ ਯੀਸੂ ਮਸੀਹ ਦੇ ਵਿੱਚ ਆਉਣ ਤੋਂ ਪਹਿਲਾਂ ਦੀ ਗੱਲ ਦੱਸਦਾ, ਇੱਦਾਂ ਦੇ ਮੇਰੇ ਵਿਚਾਰ ਸੀਗੇ। ਜਿੱਥੇ ਜਿੱਥੇ ਲੋਕਾਂ ਨੇ ਆਖਿਆ ਵੀ ਸਿਆਣਿਆਂ ਦੇ ਚੱਕਰਾਂ 'ਚ ਪਿਆ, ਚਿੱਕੜ ਸਰੀਰ ਤੇ ਮਲਿਆ, ਆਪਣੇ ਆਪ ਨੂੰ ਟਾਇਲਟ ਦੇ ਵਿੱਚ ਧਸਿਆ, ਟਾਇਲਟ ਪੂਰੀ ਮਲੀ ਆਪਣੀ ਬਾਡੀ ਦੇ ਉੱਪਰ, ਪਤਾ ਨਹੀਂ ਕਿਹੜੇ ਪਾਪ ਆ, ਕਿਹੜੇ ਗੁਨਾਹ ਆ ਮੇਰੇ ਉੱਪਰ। ਹੂੰ ਟਾਇਲਟ ਮਲੀ ਆ ਪੂਰੀ ਆਪਣੀ ਬਾਡੀ ਦੇ ਉੱਪਰ ਕਿ ਮੇਰੇ ਬੱਚਾ ਹੋਵੇ। ਟਾਇਲਟ ਲੈਟਰਿੰਗਸ ਲੋਕਾਂ ਦੀ, ਆਪਣੀ ਬਾਡੀ ਪੂਰਾ ਧੱਸਿਆ ਆਪਣੇ ਆਪ ਨੂੰ, ਚਿੱਕੜ ਸਰੀਰ ਤੇ ਮਲਿਆ। ਔਰ ਫਿਰ ਮੇਰੀ ਵਾਈਫ ਜਿੱਦਾਂ ਆ ਆਪਣੇ ਸਕੇ ਸੰਬੰਧੀਆਂ ਦੇ ਵਿੱਚੋਂ, ਆਪਣੇ ਰਿਸ਼ਤੇਦਾਰਾਂ ਦੇ ਵਿੱਚੋਂ ਕੋਈ ਸ਼ਗਨ ਵਿਹਾਰ ਹੁੰਦਾ ਸੀ, ਔਰ ਮੇਰੀ ਵਾਈਫ ਜਦੋਂ ਉਹਨਾਂ ਦੀ ਮੈਰਿਜ 'ਤੇ ਜਾਂ ਕੋਈ ਸ਼ਗਨ ਵਿਹਾਰ 'ਤੇ ਜਾਂਦੀ ਸੀਗੀ ਤਾਂ ਉਹ ਮੇਰੀ ਵਾਈਫ ਨੂੰ ਦੇਖ ਕੇ ਲੁਕ ਜਾਂਦੇ ਸੀ, ਇਹ ਤਾਂ ਬਾਂਝ ਆ, ਇਹਦਾ ਪਰਛਾਵਾਂ ਵੀ ਨਾ ਸਾਡੇ 'ਤੇ ਪਵੇ, ਇਹਦੇ ਬੱਚਾ ਨਹੀਂ ਹੁੰਦਾ। ਉਹਨੂੰ ਮੇਰੀ ਵਾਈਫ ਨੂੰ ਦੇਖ ਕੇ ਲੁਕ ਜਾਂਦੇ ਸੀ। ਔਰ ਰਾਤ ਨੂੰ ਆ ਕੇ ਮੈਨੂੰ ਉਹਨੇ ਜਦੋਂ ਆਉਣਾ ਤੇ ਉਹਨੂੰ ਮੈਨੇ ਦੱਸਣਾ ਤੇ ਮੈਂ ਸਾਰੀ ਸਾਰੀ ਰਾਤ ਰੋਣਾ। ਉਹਦਾ ਸਿਰ ਚੁੱਕ ਕੇ ਨਾ, ਉਹ ਸੁੱਤੀ ਹੁੰਦੀ ਸੀਗੀ, ਉਹਦਾ ਸਿਰ ਚੁੱਕ ਕੇ ਆਪਣੀ ਛਾਤੀ ਦੇ ਉੱਪਰ ਰੋਕ ਕੇ ਰੱਖ ਕੇ ਮੈਂ ਸਾਰੀ ਸਾਰੀ ਰਾਤ ਰੋਂਦਾ ਰਹਿੰਦਾ ਸੀ ਕਿ ਰੱਬਾ ਕਿਹੜੀ ਮੇਰੇ ਕੋਲ ਗਲਤੀ ਹੋ ਗਈ, ਕਿਹੜਾ ਮੇਰੇ ਕੋਲ ਗੁਨਾਹ ਹੋ ਗਿਆ, ਤੂੰ ਕਿਉਂ ਨਹੀਂ ਮੇਰੀ ਸੁਣਦਾ। ਬੜਾ ਦੁਖੀ, ਬੜਾ ਲਾਚਾਰ ਸੀਗਾ। ਔਰ ਜਿਹੜਾ ਵੀ ਸਾਡੇ ਘਰ ਦੇ ਵਿੱਚ ਰਿਸ਼ਤੇਦਾਰ ਆਉਣਾ, ਮੈਂ ਉਹਨਾਂ ਦੇ ਗਲੇ ਲਾ ਲਾ ਕੇ ਰੋਣਾ, ਉਹਨਾਂ ਨੇ ਤਸੱਲੀਆਂ ਦੇਣੀਆਂ, ਪਰ ਤਸੱਲੀਆਂ ਥੋੜ੍ਹੀ ਦੇਰ ਵਾਸਤੇ ਹੁੰਦੀਆਂ ਸੀਗੀਆਂ।
ਮੇਰੀ ਵਾਈਫ ਦੇ ਹੱਥ ਪੈਰ ਮੁੜ ਜਾਂਦੇ ਸੀ, ਰਾਤ ਨੂੰ ਸੁੱਤੇ ਹੋਣਾ ਔਰ ਰਾਤ ਨੂੰ ਚੀਕਾਂ ਮਾਰਨੀਆਂ ਉਹਨੇ। ਕਿਸੇ ਦੁਸ਼ਟ ਆਤਮਾ ਦੇ, ਸ਼ੈਤਾਨ ਦੇ ਅਟੈਕ ਹੁੰਦੇ ਸੀਗੇ ਉਹਦੇ ਉੱਪਰ। ਉਹਨੂੰ ਪ੍ਰਭੂ ਦੇ ਵਿੱਚ ਆ ਕੇ ਸਮਝ ਆਈ ਕਿ ਇਹ ਸ਼ੈਤਾਨ ਦੇ ਅਟੈਕ ਆ, ਇਹ ਕੀਤਾ ਕਰਾਇਆ ਆ, ਇਹ ਜਾਦੂ ਟੂਣਾ ਆ। ਤੇ ਮੈਂ ਛੁੱਟ ਨਹੀਂ ਪਾ ਰਿਹਾ ਸੀ ਇਹਨਾਂ ਚੀਜ਼ਾਂ ਤੋਂ। ਪਤਾ ਨਹੀਂ ਕਿੰਨੀਆਂ ਚੌਂਕੀਆਂ ਪੂਰੀਆਂ ਕੀਤੀਆਂ, ਕਿੰਨੀਆਂ ਚੌਂਕੀਆਂ ਪੂਰੀਆਂ ਕੀਤੀਆਂ, ਡੇਢ ਡੇਢ ਸੌ ਕਿਲੋਮੀਟਰ ਅਪ ਡਾਊਨ ਮੈਂ ਕੀਤਾ ਆ। ਰੋਡ ਦੇ ਉੱਪਰ ਮੇਰੇ ਸਹੁਰਿਆਂ ਦਾ ਘਰ ਹੋਣਾ, ਮਈ ਜੂਨ ਦਾ ਮਹੀਨਾ ਹੋਣਾ ਔਰ ਪੂਰੇ ਮੋਟਰਸਾਈਕਲ ਦੇ ਉੱਪਰ ਜਾਣਾ ਤੇ ਪੂਰੇ ਅਸੀਂ ਬਲਦੇ ਹੋਣਾ, ਸੜਦੇ ਹੋਣਾ ਗਰਮੀ ਦੇ ਵਿੱਚ। ਕਹਿੰਦਾ ਪਾਣੀ ਪੀਣ ਨੂੰ ਨਹੀਂ ਜਾਣਾ, ਤੇ ਦੂਰੋਂ ਹੀ ਆਪਾਂ ਐਂ ਟਾਟਾ ਕਰਕੇ ਚਲੇ ਜਾਂਦੇ ਸੀ, ਪਾਣੀ ਵੀ ਨਹੀਂ ਪੀਂਦੇ। ਉਹਨਾਂ ਦੇ ਕਹਿੰਦੇ ਕਹਿੰਦੇ ਕੋਲੇ ਵੀ ਨਹੀਂ ਜਾਣਾ। ਪਤਾ ਨਹੀਂ ਇਸ ਤਰ੍ਹਾਂ ਕਿੰਨੀਆਂ ਚੌਂਕੀਆਂ ਪੂਰੀਆਂ ਕੀਤੀਆਂ, ਹਰ ਵੀਰਵਾਰ, ਹਰ ਵੀਰਵਾਰ, ਹਰ ਸੰਡੇ, ਹਰ ਵੀਰਵਾਰ। ਪਰ ਸਾਡੇ ਬੇਬੀ ਨਹੀਂ ਹੋ ਪਾ ਰਿਹਾ ਸੀ। ਮੇਰੀ ਵਾਈਫ ਬੇਬੀ ਕਨਫਿਊਜ਼ ਕਨਸੀਵ ਨਹੀਂ ਕਰ ਪਾ ਰਹੇ ਸੀਗੇ। ਕੰਮ ਤੇ ਜਾਣਾ, ਕੰਮ ਤੇ ਜਾਣ ਨੂੰ ਮੇਰਾ ਜੀਅ ਨਹੀਂ ਕਰਨਾ ਕਿ ਕੰਮ ਕਰਕੇ ਵੀ ਕੀ ਕਰਨਾ, ਕਿ ਯਾਰ ਕਿਤੋਂ ਤਾਂ ਆਰਾਮ ਆਵੇ। ਚਲੋ ਬੱਚਾ ਨਹੀਂ ਹੁੰਦਾ ਕੋਈ ਗੱਲ ਨਹੀਂ, ਪਰ ਇਹ ਦੁਸ਼ਟ ਆਤਮਾਵਾਂ ਦੇ ਅਟੈਕ, ਮੇਰੀ ਵਾਈਫ ਬਿਮਾਰ ਆ, ਮੈਂ ਬਿਮਾਰ ਆ, ਇੱਥੋਂ ਤਾਂ ਆਰਾਮ ਮਿਲ ਜਾਏ, ਜਾਂ ਤਾਂ ਦੁਸ਼ਟ ਆਤਮਾ ਦੇ ਅਟੈਕ ਬੰਦ ਹੋ ਜਾਣ, ਜੇ ਜੇ ਬੱਚਾ ਹੋ ਜਾਵੇ। ਜੇ ਬੱਚਾ ਨਾ ਹੋਵੇ ਪਰ ਇਹ ਦੁਸ਼ਟ ਆਤਮਾ ਦੇ ਅਟੈਕ ਤੇ ਬੰਦ ਹੋ ਜਾਣ, ਕਿੱਥੋਂ ਤਾਂ ਆਰਾਮ ਮਿਲੇ। ਇੱਕ ਬੱਚਾ ਨਾ ਹੋਣ ਦੇ ਕਰਕੇ ਅਸੀਂ ਦੁਖੀ ਸੀਗੇ, ਇੱਕ ਦੁਸ਼ਟ ਆਤਮਾ ਦੇ ਅਟੈਕ ਹੁੰਦੇ ਸੀਗੇ। ਮੇਰੇ ਦਿਮਾਗ 'ਚ ਕੀੜੇ ਤੱਕ ਪੈ ਚੁੱਕੇ ਸੀਗੇ, ਮੇਰੇ ਦਿਮਾਗ 'ਚ ਕੀੜੇ ਤੱਕ ਪੈ ਚੁੱਕੇ ਸੀਗੇ। ਇਸ ਤੋਂ ਪਹਿਲਾਂ ਸ਼ੁਰੂ ਤੋਂ ਹੀ ਮੈਂ ਬਿਮਾਰ ਰਿਹਾ, ਦੁਸ਼ਟ ਆਤਮਾ ਦੇ ਅਟੈਕ ਹੁੰਦੇ ਰਹੇ। ਪਤਾ ਨਹੀਂ ਕਿੰਨੇ ਰਿਸ਼ਤੇ ਮੇਰੇ ਮੁੜ ਚੁੱਕੇ ਸੀਗੇ, ਪੰਦਰਾਂ ਤੋਂ ਵੀਹ ਰਿਸ਼ਤੇ ਤਾਂ ਮੇਰੇ ਮੁੜ ਚੁੱਕੇ ਸੀਗੇ ਕਿ ਮੁੰਡਾ ਬਿਮਾਰ ਹੀ ਰਹਿੰਦਾ। ਇਹ ਪ੍ਰਭੂ ਯਿਸੂ ਮਸੀਹ ਦਾ ਜਦੋਂ ਮੈਰਿਜ ਮੈਰਿਜ ਹੋਣ ਤੋਂ ਪਹਿਲਾਂ ਦੀ ਗੱਲ, ਪੰਦਰਾਂ ਤੋਂ ਵੀਹ ਰਿਸ਼ਤੇ ਤਾਂ ਮੇਰੇ ਮੁੜ ਚੁੱਕੇ ਸੀਗੇ, ਮੁੰਡਾ ਬਿਮਾਰ ਰਹਿੰਦਾ। ਹਾਲਾਂਕਿ ਮੈਂ ਜਿੰਮ ਲਾਉਣਾ ਸੀਗਾ, ਕਬੱਡੀ ਖੇਡਦਾ ਸੀਗਾ। ਤਾਂ ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਮੇਰੀ ਵਾਈਫ ਤੇ ਵੀ ਅਟੈਕ ਹੋਣੇ ਸ਼ੁਰੂ ਹੋ ਗਏ ਦੁਸ਼ਟ ਆਤਮਾਵਾਂ ਦੇ। ਉਸ ਤੋਂ ਬਾਅਦ ਨੇ ਉਸ ਤੋਂ ਬਾਅਦ ਕਿਸੇ ਨੇ ਚਰਚ ਬਾਰੇ ਦੱਸਿਆ, ਮੈਂ ਕਿਹਾ ਅਸੀਂ ਨਹੀਂ ਚਰਚ ਜਾਣਾ, ਅਸੀਂ ਨਹੀਂ ਚਰਚ ਜਾਣਾ, ਇਹ ਕੋਈ ਵੱਖਰੇ ਬਾਬਾ ਆ ਗਿਆ, ਕੋਈ ਜਗ੍ਹਾ ਤੇ ਛੱਡੀ ਨਹੀਂ, ਇਹ ਵੱਖਰੇ ਬਾਬਾ ਆ ਗਿਆ। ਔਰ ਇਸ ਤੋਂ ਪਹਿਲਾਂ ਮੇਰੀ ਸੱਸ ਦਾ ਮੈਨੂੰ ਫੋਨ ਆਇਆ, ਮੰਮੀ ਦਾ, ਮੇਰੀ ਸੱਸ ਦਾ। ਉਹਨਾਂ ਨੇ ਆਖਿਆ ਕਿ ਬੇਟਾ ਤੂੰ ਰਿਸ਼ਤਾ ਦੇਖ ਕੁੜੀ ਦਾ। ਮੈਂ ਮੰਮੀ ਉੱਥੋਂ ਤੱਕ ਰਿਸ਼ਤਾ ਨਹੀਂ ਹੋਣ ਦੇਣਾ ਜਿੱਥੋਂ ਤੱਕ ਮੇਰੇ ਸਾਡੇ ਬੱਚਾ ਨਹੀਂ ਹੁੰਦਾ, ਸਾਨੂੰ ਆਸ ਨਹੀਂ ਕਿ ਸਾਡੇ ਬੱਚਾ ਹੋ ਜਾਏ। ਤਾਂ ਸਿਆਣੇ ਲੋਕ ਮੇਰੀ ਵਾਈਫ ਦੇ ਪੇਟ ਦੇ ਉੱਪਰ ਚਿਮਟੇ ਤੱਕ ਮਾਰਦੇ ਸੀਗੇ।
ਬਹੁਤ ਬੁਰਾ ਹਾਲ ਸੀਗਾ ਸਾਡਾ, ਬਹੁਤ ਬੁਰਾ, ਨਰਕ ਦੇ ਨਾਲੋਂ ਬੱਤਰ ਜ਼ਿੰਦਗੀ ਸੀਗੀ ਸਾਡੇ। ਔਰ ਜਦੋਂ ਕਿਸੇ ਨੇ ਆਖਿਆ ਤੁਸੀਂ ਚਰਚ ਆਓ, ਮੈਂ ਕਿਹਾ ਮੁੜ ਕੇ ਸਾਨੂੰ ਇਹ ਗੱਲ ਨਾ ਆਖਿਓ, ਚਰਚ ਨਹੀਂ ਜਾਣਾ, ਕੋਈ ਜਗ੍ਹਾ ਤੇ ਛੱਡੀ ਨਹੀਂ। ਕੁਝ ਟਾਈਮ ਲੰਘਿਆ, ਅਸੀਂ ਇੱਕ ਮਨ ਨੂੰ ਸਲਾਹ ਕੀਤੀ ਚੱਲ ਕੋਈ ਜਗ੍ਹਾ ਛੱਡੀ ਨਹੀਂ, ਇੱਥੇ ਵੀ ਜਾ ਕੇ ਦੇਖਦੇ ਹਾਂ। ਔਰ ਜਦੋਂ ਅਸੀਂ ਉੱਥੇ ਗਏ ਤਾਂ ਲੋਕ ਗਵਾਹੀਆਂ ਦਿੰਦੇ ਆ। ਔਰ ਮੇਰੀ ਵਾਈਫ ਉੱਥੇ ਜਾ ਕੇ ਫਿਰ ਬਿਮਾਰ ਪੈ ਗਈ ਚਰਚ ਦੇ ਵਿੱਚ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਦੁਸ਼ਟ ਆਤਮਾਵਾਂ ਜਿਹਨੇ ਕੁ ਜਿਹੜਾ ਸਾਡੇ ਤੇ ਅਟੈਕ ਕਰਦਾ, ਜਿਹੜਾ ਜਾਦੂ ਟੂਣਾ ਕੀਤਾ ਕਰਾਇਆ, ਜਿਹਨੇ ਕੁ- ਕੁੱਖ ਬੰਨੀ ਆ, ਉਹ ਉਹਨੂੰ ਛੱਡ ਕੇ ਜਾ ਰਿਹਾ, ਜਿਹੜਾ ਬੱਚਾ ਨਹੀਂ ਹੋਣ ਦੇ ਰਿਹਾ ਉਹ ਉਹਨੂੰ ਛੱਡ ਕੇ ਜਾ ਰਿਹਾ। ਮੈਨੂੰ ਨਹੀਂ ਪਤਾ ਸੀ। ਉਹਨੂੰ ਪਾਣੀ ਪੂਣੀ ਪਿਆਇਆ, ਚਲੋ ਹੋਸ਼ ਆਈ, ਮੈਂ ਬੈਠਾ ਔਰ ਲੋਕ ਉੱਥੇ ਗਵਾਹੀਆਂ ਦਿੰਦੇ ਆ, ਅਸੀਂ ਚੰਗੇ ਹੋ ਗਏ। ਡਾਕਟਰ ਨੇ ਜਵਾਬ ਦੇ ਦਿੱਤਾ ਸੀਗਾ, ਇਹਨੂੰ ਕੈਂਸਰ ਸੀਗਾ, ਇਹਨੂੰ ਐਚ ਆਈ ਵੀ ਸੀ, ਔਰ ਪ੍ਰਭੂ ਯੀਸ਼ੂ ਮਸੀਹ ਨੇ ਚੰਗਾ ਕੀਤਾ। ਮੈਂ ਤੁਸੀਂ ਕੀ ਪਖੰਡ ਫੜਿਆ ਯਾਰ, ਇੱਦਾਂ ਕੋਈ ਚੰਗਾ ਨਹੀਂ ਹੋ ਸਕਦਾ। ਮੈਂ ਕਿਹਾ ਮੈਂ ਇੰਨੀ ਦਾਨ ਪੁੰਨ ਕਰਨ ਵਾਲਾ ਇਨਸਾਨ, ਮੈਂ ਸੇਵਾ ਕਰਨ ਵਾਲਾ ਇਨਸਾਨ, ਇੰਨੀਆਂ ਚੌਂਕੀਆਂ ਪੂਰੀਆਂ ਕੀਤੀਆਂ, ਇੰਨਾ ਕੁਛ ਮੈਂ ਕਰਦਾ ਆ, ਪਤਾ ਨਹੀਂ ਕਿੰਨੀਆਂ ਧੂਖ ਅਗਰਬੱਤੀਆਂ ਕੀਤੀਆਂ, ਧੂਖ ਅਗਰਬੱਤੀਆਂ ਕਰ ਕਰਕੇ ਆਪਣੀ ਟੀਵੀ ਟਰੈਲੀ ਮੈਂ ਜਲਾ ਦਿੱਤੀ। ਐ ਨਾ ਕਿ ਪਖੰਡ ਫੜਿਆ ਯਾਰ, ਇਹਦੇ ਲਾਗੇ ਬੰਨੇ ਵੀ ਨਹੀਂ। ਫੋਟੋਆਂ ਰੱਖ ਰੱਖ ਕੇ ਮੈਂ ਕਿਹਾ ਮੈਂ ਰੋਨਾ ਆ ਅੰਨੇ ਜਾਤੀ ਦੀਆਂ, ਜਿਨ੍ਹਾਂ ਦੀ ਲੋਕ ਪੂਜਾ ਪਾਠ ਕਰਦੇ ਆ, ਉਹ ਛਾਤੀ ਦੇ ਉੱਪਰ ਰੱਖ ਰੱਖ ਕੇ ਮੈਂ ਕਿਹਾ ਮੈਂ ਰੋਨਾ। ਮੋਬਾਈਲ ਦੀ ਲਾਈਟ ਮਾਰ ਕੇ ਨਾ ਮੂੰਹ ਰਜਾਈ ਰਜਾਈ 'ਚ ਪਾ ਕੇ ਮੈਂ ਰੋਨਾ ਹੁੰਦਾ ਸੀ, ਉਹਨਾਂ ਨਾਲ ਗੱਲਾਂ ਕਰਦਾ ਸੀ ਮੈਂ ਫੋਟੋਆਂ ਦੇ ਨਾਲ। ਫਿਰ ਵੀ ਕੁਝ ਮੈਨੂੰ ਨਜ਼ਰ ਨਹੀਂ ਆ ਰਿਹਾ ਸੀ। ਮੈਂ ਕਿਹਾ ਇਹ ਪਖੰਡ ਕਰਦੇ ਆ। ਔਰ ਉਸ ਤੋਂ ਬਾਅਦ ਮੈਂ ਹੱਸਿਆ, ਪਰ ਮੈਂ ਨਹੀਂ ਜਾਣਦਾ ਸੀ। ਪਰ ਚਲੋ ਮੈਂ ਟੁੱਟੇ ਮਨ ਦੇ ਨਾਲ ਚਰਚ ਜਾਂਦਾ ਰਿਹਾ, ਜਾਂਦਾ ਰਿਹਾ ਖਾਂਬਰੇ ਚਰਚ ਦੇ ਵਿੱਚ। ਤਾਂ ਅਜ ਇੱਕ ਅਜੀਬ ਜਿਹੀ ਸ਼ਾਂਤੀ ਮਿਲਦੀ ਸੀ। ਤਾਂ ਉੱਥੇ ਪਰਮੇਸ਼ਰ ਦੇ ਦਾਸ ਨੇ ਆਖਿਆ, ਅਪੋਸਟਲ ankur narula ਜੀ ਨੇ, ਉਹਨਾਂ ਨੇ ਆਖਿਆ ਕਿ ਅਗਰ ਤੁਸੀਂ ਬੱਚੇ ਮਗਰ ਜਾਓਗੇ ਤਾਂ ਇਹ ਚੀਜ਼ਾਂ ਤੁਹਾਡੇ ਤੋਂ ਦੂਰ ਜਾਣਗੀਆਂ, ਅਗਰ ਪ੍ਰਭੂ ਯੀਸ਼ੂ ਮਸੀਹ ਦੇ ਮਗਰ ਗਏ ਤਾਂ ਇਹ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹੋਏ ਮੈਂ ਕਿਹਾ ਬਸ ਫਿਰ, ਮੈਂ ਕਿਹਾ ਪ੍ਰਭੂ ਹੁਣ ਤੂੰ ਮੈਨੂੰ ਬੱਚਾ ਦੇ ਚਾਹੇ ਨਾ ਦੇ, ਤੂੰ ਮੇਰਾ ਪਰਮੇਸ਼ਰ ਆ। ਕਿਉਂਕਿ ਉੱਥੇ ਮੈਂ ਕੰਮ ਦੇਖੇ, ਲੰਗੜੇ ਚੱਲਦੇ ਸੀ ਉੱਥੇ, ਅੰਨੇ ਦੇਖਦੇ ਆ, ਲੰਗੜੇ ਚੱਲਦੇ ਆ, ਬਿਮਾਰ ਚੰਗੇ ਹੁੰਦੇ ਆ। ਮੈਂ ਕਿਹਾ ਪ੍ਰਭੂ ਜੋ ਤੂੰ ਕਰ ਸਕਦਾ ਕੋਈ ਨਹੀਂ ਕਰ ਸਕਦਾ, ਜੋ ਤੂੰ ਕਰ ਸਕਦਾ ਕੋਈ ਨਹੀਂ ਕਰ ਸਕਦਾ। ਮੀਟਿੰਗ ਸੁਣ ਕੇ ਮੈਂ ਘਰੇ ਗਿਆ ਔਰ ਫਿਰ ਪਰਮੇਸ਼ਰ ਦੇ ਦਾਸ, ਜਦੋਂ ਜਦੋਂ ਮੈਂ ਚਰਚ ਜਾਂਦਾ ਸੀ ਤੇ ਇੱਕ ਵਾਰੀ ਫਿਰ ਪਰਮੇਸ਼ਰ ਦੇ ਦਾਸ ਅਪੋਸਟਲ ankur narula ਜੀ ਨੇ ਪ੍ਰੋਫੈਸੀ ਕੀਤੀ, ਜਾਣੀ ਕਿ ਭਵਿੱਖਬਾਣੀਆਂ ਕਰਦੇ ਸੀ ਕਿ ਆਪਣੇ ਬੱਚਿਆਂ ਨੂੰ ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ। ਔਰ ਮੈਂ ਆਪਣੇ ਪੇਟ ਦੇ ਉੱਪਰ ਹੱਥ ਰੱਖਦਾ ਸੀ ਔਰ ਮੈਂ ਡਰ ਜਾਂਦਾ ਸੀ, ਮੈਂ ਕਿਹਾ ਨਹੀਂ ਨਹੀਂ ਨਹੀਂ, ਕਿਤੇ ਮੈਂ ਨਾ ਪ੍ਰੈਗਨੈਂਟ ਹੋ ਜਾਵਾਂ।
ਮੈਂ ਕਿਹਾ ਮੈਂ ਨਾ ਪ੍ਰੈਗਨੈਂਟ ਹੋ ਜਾਵਾਂ, ਇੰਨਾ ਜ਼ਿਆਦਾ ਵਿਸ਼ਵਾਸ ਮੇਰਾ ਉੱਥੇ ਜਾ ਕੇ ਬਣਿਆ। ਤਾਂ ਮੈਂ ਘਰੇ ਆਇਆ, ਮੈਂ ਪਾਪਾ ਨੂੰ ਆਖਿਆ, ਮੈਂ ਪਾਪਾ, ਮੈਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਨਾ, ਮੈਂ ਨਾਮਦਾਨ ਲੈਣਾ। ਮੈਂ ਉਹਨਾਂ ਦੇ ਭਾਸ਼ਾ ਦੇ ਵਿੱਚ ਗੱਲ ਕੀਤੀ। ਕਹਿੰਦਾ ਜਾ ਚੱਲ ਜਾ, ਤੇਰਾ ਪ੍ਰਭੂ ਯਿਸੂ ਮਸੀਹ ਤੈਨੂੰ ਬੱਚਾ ਦੇਗਾ ਨਾ, ਫਿਰ ਦੇਖਾਂਗੇ। ਠੀਕ ਆ, ਸਾਡਾ ਦਿਮਾਗ ਨਾ ਖਰਾਬ ਕਰ, ਜਾ ਚੱਲ ਜਾ। ਮੈਂ ਕਿਹਾ ਫਿਰ ਮੈਂ ਥੋੜ੍ਹਾ ਅਲੱਗ ਹੋਇਆ, ਪ੍ਰਭੂ ਨੂੰ ਆਖਿਆ, ਮੈਂ ਪ੍ਰਭੂ ਹੁਣ ਮੈਂ ਲੋਕਾਂ ਦੀ ਨਹੀਂ ਸੁਣਨੀ, ਅੱਠ ਨੌ ਸਾਲ ਹੋ ਗਏ ਆ ਸਾਡੇ ਬੱਚਾ ਨਹੀਂ ਹੋ ਰਿਹਾ, ਹੁਣ ਮੈਂ ਲੋਕਾਂ ਦੀ ਨਹੀਂ ਸੁਣਨੀ, ਤੂੰ ਬੱਚਾ ਦੇ ਚਾਹੇ ਨਾ ਦੇ, ਪਰ ਤੂੰ ਮੇਰਾ ਪਰਮੇਸ਼ਰ। ਅਗਲੇ ਸੰਡੇ ਚਰਚ ਗਿਆ, ਮੈਨੂੰ ਤੇ ਪਤਾ ਲੱਗ ਗਿਆ ਕਿ ਮੈਂ ਤੇ ਆਪਣਾ ਪ੍ਰਭੂ ਨੂੰ ਜੀਵਨ ਦੇਣ ਵਾਸਤੇ ਤਿਆਰ ਹਾਂ। ਪ੍ਰਭੂ ਮੇਰੇ ਰੋਮ ਰੋਮ ਦੇ ਵਿੱਚ ਵਸ ਗਿਆ। ਹਾਲਾਂਕਿ ਸਾਡੇ ਬੱਚਾ ਨਹੀਂ ਹੋਇਆ ਸੀ, ਪਰ ਆਸ ਮੈਨੂੰ ਜ਼ਰੂਰ ਹੋ ਚੁੱਕੀ ਸੀ ਜਦੋਂ ਮੈਂ ਪਰਮੇਸ਼ਰ ਦੇ ਘਰ ਦੇ ਵਿੱਚ ਆਇਆ। ਮੈਂ ਕਿਹਾ ਮੈਂ ਤਾਂ ਪ੍ਰਭੂ ਨੂੰ ਜੀਵਨ ਦੇਣ ਵਾਸਤੇ ਤਿਆਰ ਹਾਂ, ਕਿ ਵਾਈਫ ਮੇਰੀ ਪ੍ਰਭੂ ਨੂੰ ਜੀਵਨ ਦੇਣ ਵਾਸਤੇ ਤਿਆਰ ਆ। ਮੈਂ ਉਹਦੀ ਜਾਣ ਕੇ ਬਾਂਹ ਫੜੀ, ਮੈਂ ਉਹਨੂੰ ਪਰਖਣਾ ਚਾਹਿਆ ਇਹ ਕਿੱਥੋਂ ਬੋਲਦੀ ਹੈ। ਮੈਂ ਕਿਹਾ ਆਪ ਚੱਲੀਏ, ਉਹਦੀ ਮੈਂ ਬਾਂਹ ਫੜੀ ਖਿੱਚਿਆ, ਮੈਂ ਕਿਹਾ ਛੱਡ ਪਰ ਆਪਾਂ ਨਹੀਂ ਮੰਨਣਾ ਪ੍ਰਭੂ ਯਿਸੂ ਮਸੀਹ ਨੂੰ, ਆਪਾਂ ਚੱਲੀਏ, ਠੀਕ ਆ, ਆਪਾਂ ਨਹੀਂ ਮੰਨਣਾ। ਤੋ ਉਹਨੇ ਮੈਨੂੰ ਉਲਟ ਮੈਨੂੰ ਖਿੱਚ ਲਿਆ, ਮੇਰੀ ਵਾਈਫ ਨੇ। ਕਹਿੰਦੇ ਤੁਸੀਂ ਜਿੱਥੇ ਜਾਣਾ ਜਾਓ, ਮੈਂ ਤਾਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਜੀਵਨ ਦੇਣਾ। ਮੈਂ ਕਿਹਾ ਮੈਂ ਇਹੀ ਤੇ ਤੇਰੇ ਮੂੰਹ ਸੁਣਨਾ ਚਾਹੁੰਦਾ ਸੀ। ਉਸੇ ਵੇਲੇ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਦਰਾਂ ਮਈ ਨੂੰ ਬਪਤਿਸਮਾ ਲਿਆ। ਬਪਤਿਸਮਾ ਲੈਣ ਤੋਂ ਬਾਅਦ ਵੀਹ ਮਈ, ਪੰਜ ਦਿਨਾਂ ਬਾਅਦ ਮੇਰੇ ਘਰ ਦੇ ਵਿੱਚ ਦੂਸਰੇ ਵਿਆਹ ਦੀ ਗੱਲਬਾਤ ਹੋ ਰਹੀ। ਤੇ ਮੇਰੇ ਭਰਾ ਨੇ ਮੇਰੇ ਡੈਡੀ ਨੂੰ ਆਖਿਆ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ, ਅਗਰ ਮੁੰਡਾ ਚਰਚ ਜਾਂਦਾ ਉਹਨੂੰ ਜਾਣ ਦਿਓ, ਉਹਦਾ ਵਿਸ਼ਵਾਸ ਬਣਿਆ। ਇੱਕੀ ਮਈ ਆਈ, ਛੇਵਾਂ ਦਿਨ। ਮੇਰੀ ਵਾਈਫ ਕਹਿੰਦੀ ਮੈਨੂੰ ਕੁਝ ਦਿਨ ਉੱਪਰ ਆ। ਮੈਂ ਕਿਹਾ ਫੇਰ? ਕਹਿੰਦੇ ਮੈਨੂੰ ਕੁਝ ਦਿਨ ਉੱਪਰ ਆ, ਤੁਸੀਂ ਮੇਰਾ ਟੈਸਟ ਕਰਾਓ। ਮੈਂ ਕਿਹਾ ਤੇਰਾ ਦਿਮਾਗ ਹੋ ਗਿਆ ਖਰਾਬ, ਕਿਉਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੀ ਆਂ? ਤੈਨੂੰ ਹਾਲੇ ਵੀ ਆਸ ਆ ਕਿ ਸਾਡੇ ਬੱਚਾ ਹੋਊਗਾ। ਕਹਿੰਦੇ ਨਹੀਂ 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 ਨਹੀਂ, ਤੁਸੀਂ ਮੇਰਾ ਟੈਸਟ ਕਰਾਓ। ਮੈਂ ਕਮਲੀਏ ਤੈਨੂੰ ਤਿੰਨ ਤਿੰਨ ਮਹੀਨੇ ਉੱਪਰ ਹੋ ਜਾਂਦੇ, ਕੁਛ ਵੀ ਨਹੀਂ ਆਉਂਦਾ, ਅੱਠ ਨੌ ਸਾਲ ਹੋ ਚੁੱਕੇ ਆ, ਅੱਠ ਨੌ ਸਾਲ ਲਗਭਗ ਹੋ ਚੁੱਕੇ ਆ, ਸਾਡੇ ਬੱਚਾ ਨਹੀਂ ਹੁੰਦਾ, ਨਾ ਇਹਨਾਂ ਚੀਜ਼ਾਂ ਵੱਲ ਧਿਆਨ ਦੇ। ਕਹਿੰਦੇ ਨਹੀਂ ਤੁਸੀਂ ਮੇਰਾ ਟੈਸਟ ਕਰਾਓ। ਮੈਨੂੰ ਕੀ, ਮੈਂ ਕਿਹਾ ਤੂੰ ਜ਼ਿੱਦ ਕਰਦੀ ਤਾਂ ਆਪਾਂ ਟੈਸਟ ਕਰਾ ਲੈਂਦੇ ਹਾਂ। ਅੱਗੇ ਵੀ ਤਿੰਨ ਤਿੰਨ ਮਹੀਨੇ ਉੱਪਰ ਹੋ ਜਾਂਦੀ ਸੀਗੀ, ਫਿਰ ਬਲੀਡਿੰਗ ਹੋ ਜਾਂਦੀ ਸੀ, ਤੂੰ ਨਾ ਇਹਨਾਂ ਚੀਜ਼ਾਂ ਵੱਲ ਧਿਆਨ ਦੇ। ਕਹਿੰਦੇ ਨਹੀਂ ਤੁਸੀਂ ਮੇਰਾ ਟੈਸਟ ਕਰਾਓ। ਮੈਨੂੰ ਕੀ ਟੈਸਟ ਕਰਾ ਲੈਣੇ। ਤੋ ਟੈਸਟ ਕਰਾਉਣ ਤੋਂ ਪਹਿਲਾਂ ਮੈਂ ਕੋਠੇ ਤੇ ਗਿਆ, ਬੂਹਾ ਮਾਰਿਆ ਔਰ ਮੈਂ ਪ੍ਰਭੂ ਤੋਂ ਪ੍ਰਾਰਥਨਾ ਕੀਤੀ, ਮੈਂ ਪ੍ਰਭੂ ਤੁਸੀਂ ਮੈਨੂੰ ਬੱਚਾ ਦਿਓ ਚਾਹੇ ਨਾ ਦਿਓ, ਮੈਨੂੰ ਵਿਸ਼ਵਾਸ ਆ ਕਿ ਪ੍ਰਭੂ ਮੈਂ ਆਪਣਾ ਜੀਵਨ ਤੁਹਾਨੂੰ ਦਿੱਤਾ ਆ, ਮੈਂ ਆਪਣਾ ਜੀਵਨ ਤੁਹਾਨੂੰ ਦਿੱਤਾ ਆ, ਮੈਨੂੰ ਵਿਸ਼ਵਾਸ ਆ ਤੂੰ ਮੈਨੂੰ ਨਾਰਾਜ਼, ਤੁਸੀਂ ਮੈਨੂੰ ਨਾਰਾਜ਼ ਨਹੀਂ ਕਰੋਗੇ। ਪ੍ਰਾਰਥਨਾ ਕਰਨੀ ਨਹੀਂ ਆਉਂਦੀ ਸੀ, ਥੋੜ੍ਹਾ ਜਿਹਾ ਗਲਤ ਹੋ ਗਿਆ ਪਹਿਲਾਂ। ਮੈਂ ਇਹ ਆਖਿਆ, ਮੈਂ ਪ੍ਰਭੂ ਤੂੰ ਬੱਚਾ ਦੇ ਚਾਹੇ ਨਾ ਦੇ, ਤੂੰ ਮੇਰਾ ਪਰਮੇਸ਼ਰ ਆ।
ਪ੍ਰਭੂ, ਤੁਸੀਂ ਮੈਨੂੰ ਨਿਰਾਸ਼ ਨਹੀਂ ਕਰੋਗੇ, ਕਿਉਂ ਜੋ ਮੈਂ ਆਪਣਾ ਜੀਵਨ ਤੁਹਾਨੂੰ ਦਿੱਤਾ ਹੈ। ਉੱਠਿਆ, ਆਮੀਨ ਕੀਤਾ, ਕੁੰਡਾ ਖੋਲ੍ਹਿਆ ਔਰ ਮੈਂ ਸੀੜੀਆਂ ਤੋਂ ਥੱਲੇ- ਥੱਲੇ ਜਾ ਰਿਹਾ, ਜਾ ਰਿਹਾ, ਜਾ ਰਿਹਾ ਔਰ ਮੈਂ ਮੋਢੇ ਤੇ ਬੱਚੇ ਦੀ ਨਿੱਕਰ ਆ ਕੇ ਡਿੱਗ ਪਈ ਔਰ ਮੈਂ ਇਸ਼ਾਰਾ ਸਮਝਿਆ, ਮੈਂ ਪ੍ਰਭੂ ਯਿਸੂ ਮਸੀਹ ਨੇ ਮੈਨੂੰ ਬੱਚਾ ਦੇ ਦਿੱਤਾ ਔਰ ਪ੍ਰਭੂ ਦਾ ਧੰਨਵਾਦ ਕੀਤਾ। ਔਰ ਜਦੋਂ ਅਸੀਂ ਡਾਕਟਰ ਕੋਲ ਗਏ, ਆਪਾਂ ਟੈਸਟ ਕਰਾਇਆ ਔਰ ਮੈਂ ਪ੍ਰਾਰਥਨਾ ਕੀਤੀ, ਮੈਂ ਅੱਖਾਂ ਬੰਦ ਕੀਤੀਆਂ, ਮੈਂ ਪ੍ਰਭੂ thank you Jesus, thank you Jesus, thank you Jesus, ਪ੍ਰਭੂ ਇਸ ਸਮੇਂ ਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ। ਔਰ ਜਦੋਂ ਦੋ ਮਿੰਟ ਬਾਅਦ ਡਾਕਟਰ ਨੇ ਸਲਿੱਪ ਕੱਢੀ, ਡਾਕਟਰ ਕਹਿੰਦਾ ਵਧਾਈਆਂ। ਮੈਂ ਕੀ? ਕਹਿੰਦਾ ਵਧਾਈਆਂ। ਮੈਂ ਕਿਹਾ ਪ੍ਰਭੂ ਇਹ ਕੀ ਯਾਰ, ਰਾਤੀ ਹਾਲੇ ਮੈਂ ਕਿਹਾ ਮੇਰੇ ਦੂਸਰੇ ਵਿਆਹ ਦੀ ਗੱਲਬਾਤ ਹੋ ਰਹੀ ਆ ਕਿ ਅੱਜ ਤੂੰ ਦੱਸਿਆ ਵਾਈਫ ਮੇਰੀ ਪ੍ਰੈਗਨੈਂਟ, ਪ੍ਰੈਗਨੈਂਟ ਵੀ ਨਹੀਂ। ਉਹ ਡਾਕਟਰ ਨੇ ਆਖਿਆ ਭਾਈ ਇਹ ਭਾਈ ਸਾਹਿਬ, ਤੁਹਾਡੀ ਵਾਈਫ ਨੂੰ ਢਾਈ ਮਹੀਨੇ ਉੱਪਰ ਆ, ਢਾਈ ਮਹੀਨੇ ਦਾ ਬੱਚਾ ਢਿੱਡ ਦੇ ਵਿੱਚ ਆ, ਪਲਦਾ ਪਿਆ। ਔਰ ਅਸੀਂ ਸ਼ਾਰਟ, ਸਰੀਰ ਮੇਰਾ ਐਂ ਪੂਰਾ ਕੰਬ ਰਿਹਾ ਸੀਗਾ, ਪ੍ਰਭੂ ਇਹ ਕੀ ਕਰ ਦਿੱਤਾ। ਤੇ ਮੇਰੇ ਇੱਕ ਘਰ ਦੇ ਮੈਂਬਰਸ ਉਹ ਸਲੈਪ ਉਹ ਅ, ਕਦੇ ਕਿਸੇ ਡਾਕਟਰ ਕੋ, ਕਦੇ ਕਿਸੇ ਡਾਕਟਰ ਕੋ ਜਾਣ, ਡਾਕਟਰ ਨੇ ਟੈਸਟ ਕੀਤੇ ਸੀਗੇ, ਉਹ ਰਿਪੋਰਟਾਂ ਲੈ ਕੇ ਕਦੇ ਕਿਸੇ ਡਾਕਟਰ ਕੋ ਜਾਣ, ਕਦੇ ਕਿਸੇ ਕਿਸੇ ਡਾਕਟਰ ਕੋ ਜਾਣ। ਕਹਿੰਦੇ ਬ੍ਰਦਰ ਤੁਹਾਨੂੰ ਵਿਸ਼ਵਾਸ ਕਿਉਂ ਨਹੀਂ ਹੋ ਰਿਹਾ, ਤੁਹਾਡੀ ਭਰਜਾਈ ਪ੍ਰੈਗਨੈਂਟ, ਉਹਨੂੰ ਬੱਚਾ ਹੋਣ ਵਾਲਾ। ਤਾਂ ਪ੍ਰਭੂ ਯੀਸ਼ੂ ਮਸੀਹ ਦਾ ਮੈਂ ਧੰਨਵਾਦ ਕਰਦਾ ਕਿ ਅੱਜ ਪ੍ਰਭੂ ਯੀਸ਼ੂ ਮਸੀਹ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਨਵਰੀ ਦੇ ਵਿੱਚ ਮੈਨੂੰ ਇੱਕ ਬੇਟੇ ਨਾਲ ਬਲੈਸ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਬੇਬੀ ਗਰਲ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨੇ ਮੈਨੂੰ ਬਲੈਸ ਕੀਤਾ। ਪ੍ਰਭੂ ਯੀਸ਼ੂ ਮਸੀਹ ਦਾ ਔਰ ਪਰਮੇਸ਼ਰ ਦੇ ਦਾਸ ਅਪੋਸਟਲ ankur narula ਜੀ ਦਾ ਮੈਂ ਧੰਨਵਾਦ ਕਰਦਾ ਕਿ ਪਰਮੇਸ਼ਰ ਨੇ ਆਪਣੇ ਦਾਸ ਨੂੰ ਸਾਡੇ ਜ਼ਿੰਦਗੀਆਂ ਦੇ ਵਿੱਚ ਖੜਾ ਕੀਤਾ, ਉਹਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਪਾਈ ਔਰ ਬਰਕਤ ਪਾਈ, ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਤੇ ਅਤੇ ਉਹਨਾਂ ਦੇ ਦਾਸ ਦੇ ਦੁਆਰਾ ਵੀ ਮੈਂ ਦਿਲ ਤੋਂ ਧੰਨਵਾਦ ਕਰਦਾ। ਔਰ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਮੈਂ ਪੱਥਰਾਂ ਦੇ ਵਿੱਚੋਂ ਵੀ ਅਬਰਾਹਮ ਦੇ ਵਾਸਤੇ ਬੱਚੇ ਪੈਦਾ ਕਰ ਸਕਦਾ। ਮੈਂ ਵਚਨ ਪੜ੍ਹਿਆ ਸੀ, ਔਰ ਪ੍ਰਭੂ ਪੱਥਰਾਂ ਦੇ ਵਿੱਚੋਂ ਕਰ ਸਕਦਾ, ਮੈਂ ਤੇ ਤੇਰਾ ਬੇਟਾ ਹਾਂ ਪ੍ਰਭੂ, ਮੈਂ ਤੇ ਤੁਹਾਡਾ ਬੱਚਾ ਹਾਂ, ਆਪਾਂ ਤੇ ਇੱਕ ਇਨਸਾਨ ਹਾਂ। ਤੇ ਪ੍ਰਭੂ ਯੀਸ਼ੂ ਮਸੀਹ ਨੇ ਮੈਨੂੰ ਮੇਰੇ ਮੰਗਣ ਦੇ ਨਾਲੋਂ ਜ਼ਿਆਦਾ ਦਿੱਤਾ। ਪ੍ਰਭੂ ਨੇ ਉਹ ਚੀਜ਼ਾਂ ਦਿਖਾਈਆਂ ਜਿਹੜੀਆਂ ਕਦੇ ਮੈਂ ਸੋਚੀਆਂ ਵੀ ਨਹੀਂ ਸੀ। ਸ਼ਾਂਤੀ ਆ ਜੀਵਨ ਦੇ ਵਿੱਚ, ਆਰਾਮ ਆ। ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਆ। ਇਹਨਾਂ ਦੁੱਖਾਂ ਦੇ ਵਾਸਤੇ ਮੈਂ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦਾ, ਜੋ ਮੇਰੇ ਤੇ ਦੁੱਖ ਆਏ, ਜੋ ਮੇਰੇ ਤੇ ਕਸ਼ਟ ਆਏ, ਮੈਂ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦਾ। ਅਗਰ ਮੇਰੇ ਤੇ ਦੁੱਖ ਉਹ ਕਸ਼ਟ ਮੇਰੇ ਤੇ ਨਾ ਆਉਂਦੇ ਤਾਂ ਅੱਜ ਮੈਂ ਇਸ ਜਿਉਂਦੇ ਤੇ ਸੱਚੇ ਪਰਮੇਸ਼ਰ ਨੂੰ ਨਹੀਂ ਜਾਣਨਾ ਸੀ, ਜਿਹਨੇ ਧਰਤੀ ਅਸਮਾਨ ਨੂੰ ਰਚਿਆ ਤੇ ਬਣਾਇਆ। ਔਰ ਅੱਜ ਵੀ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਹਾਂ, ਉਨੀ ਹੀ ਖੁਸ਼ੀ ਹੁੰਦੀ ਆ ਜਦੋਂ ਡਾਕਟਰ ਨੇ ਆਖਿਆ ਸੀ ਵਧਾਈਆਂ, ਤਾਂ ਅੱਜ ਵੀ ਮੈਨੂੰ ਉਹਦੀ ਉਨੀ ਖੁਸ਼ੀ ਹੁੰਦੀ ਆ ਕਿ ਜਦੋਂ ਮੈਂ ਆਪਣੇ ਬੱਚਿਆਂ ਨੂੰ ਦੇਖਦਾ, ਜਿੰਨੀ ਖੁਸ਼ੀ ਉਸ ਵਕਤ ਹੋਈ ਸੀ।
ਔਰ ਉਸ ਵਕਤ ਜਦੋਂ ਮੈਂ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਜਾਣਦਾ ਸੀ, ਮੈਂ ਕਿਹਾ ਯਾਰ ਮੈਨੂੰ ਕਿੱਥੋਂ ਦਾ ਆਰਾਮ ਮਿਲੇ, ਜਾਂ ਤਾਂ ਦੁਸ਼ਟ ਆਤਮਾਵਾਂ ਛੱਡ ਕੇ ਚਲੀਆਂ ਜਾਣ, ਬਿਮਾਰੀ ਤੋਂ ਚੰਗੇ ਹੋ ਜਾਈਏ, ਬੱਚੇ ਦੀ ਕੋਈ ਗੱਲ ਨਹੀਂ, ਜਾਂ ਤਾਂ ਬੱਚਾ ਹੋ ਜਾਵੇ ਜਾਂ ਤਾਂ ਆ ਦੁਸ਼ਟ ਆਤਮਾ ਦੇ ਅਟੈਕ ਬੰਦ ਹੋ ਜਾਣ। ਇੱਕ ਪਾਸੇ ਦੁਸ਼ਟ ਆਤਮਾਵਾਂ ਦੇ ਅਟੈਕ ਹੋਣੇ, ਦੂਜਾ ਦੂਜੇ ਪਾਸੇ ਬੱਚਾ ਨਹੀਂ ਹੋ ਰਿਹਾ ਸੀ। ਇੰਨੇ ਜ਼ਿਆਦਾ ਅਸੀਂ ਡਿਪਰੈਸ਼ਨ ਦੇ ਵਿੱਚ ਸੀ। ਔਰ ਧੰਨਵਾਦ ਪ੍ਰਭੂ ਯੀਸ਼ੂ ਮਸੀਹ ਦਾ, ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਫ੍ਰੀ ਕੀਤਾ ਔਰ ਆਜ਼ਾਦ ਕੀਤਾ। ਤਾਂ ਪ੍ਰਭੂ ਯੀਸ਼ੂ ਮਸੀਹ, ਵਿਸ਼ਵਾਸ ਆ ਕਿ ਤੁਸੀਂ ਇਸ ਗਵਾਹੀ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਪਾਓਗੇ ਔਰ ਬਹੁਤ ਸਾਰੀ ਬਰਕਤ ਪਾਓਗੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਆਮੀਨ, ਆਮੀਨ, ਆਮੀਨ। ਜੈ ਮਸੀਹ ਦੀ।